ਹੁਣ ਗੋਇੰਦਵਾਲ ਸਾਹਿਬ ਉਹਨਾਂ ਸਰੂਪਾਂ ਨੂੰ ਜਿਹੜੇ ਗਲਤ ਕੀ ਆਪਣੇ ਆਪ ਉਹਨਾਂ ਨੂੰ ਸਾੜਿਆ ਜਾਣਾ, ਅੱਗ ਲਾਈ ਜਾਣੀ ਹੈ। ਐਦਾਂ ਹੀ ਇੱਕ ਦਿਨ ਇਹਨਾਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿਖਾਉਣੇ ਆ। ਆਹ ਵੇਖੋ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਇੰਨੇ ਸਰੂਪ, ਇਹ ਉਹਨਾਂ ਨੇ ਆਖਣਾ ਇਹਨਾਂ 'ਚ ਇੰਨੇ ਅੱਖਰ ਗਲਤ ਹੈ। ਜ਼ਿੰਮੇਵਾਰੀ ਕਿਸੇ ਨੇ ਨਹੀਂ ਲੈਣੀ। ਕੋਈ ਲਊ ਜ਼ਿੰਮੇਵਾਰੀ ਮਹਾਨ ਕੋਸ਼ ਦੀ? ਗਲਤ ਕਿਸ ਨੇ ਕੀਤੇ, ਉਹ ਟੋਆ ਕਿਸ ਨੇ ਪੱਟਿਆ, ਕਿਹਨੇ ਪਟਾਇਆ, ਉਹ ਤੋਂ ਸਰੂਪ ਕਿਉਂ ਸਿੱਟੇ, ਪਾਣੀ ਕਿਉਂ ਲਾਇਆ, ਉਹਨਾਂ ਨੂੰ ਕਿਉਂ ਇਹਦੀ ਬੇਅਦਬੀ ਕੀਤੀ ਗਈ? ਕੋਈ ਜ਼ਿੰਮੇਵਾਰੀ ਲਊ? ਕੋਈ ਪੰਥ ਦਾ ਜ਼ਿੰਮੇਵਾਰੀ ਲੈਂਦਾ ਵੀ ਜਾ ਕੇ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਪੁੱਛੇ, ਹਾਂ ਬਈ ਤੁਸੀਂ ਗੁਰੂ ਕੀ ਮੱਤ ਤੇ ਬੇਅਦਬੀ ਕਰਨ ਲੱਗੇ ਤੁਸੀਂ ਸਾਡੇ ਹੁੰਦਿਆਂ? ਕੋਈ ਨਹੀਂ ਬੋਲਣ ਵਾਲਾ ਰਿਹਾ ਸੰਗਤ ਜੀ। ਹੁਣ ਸੰਤ ਜਰਨੈਲ ਸਿੰਘ ਜੀ ਹੈ ਨਹੀਂ, ਸਿੰਘ ਸਾਹਿਬ ਬਾਬਾ ਸੰਤਾ ਸਿੰਘ ਅਕਾਲੀ ਜੀ ਹੈ ਨਹੀਂ, ਉਹ ਪੰਥ ਦੇ ਪੁਰਾਣੇ ਸਿੰਘ ਚੱਲ ਗਏ। ਜਿਹੜੇ ਨਵੇਂ ਆ ਨਾ, ਸਾਰੇ ਦੋ ਦੋ ਬਣਾ ਕੇ ਬਿਠਾਏ ਹੋਏ ਆ, ਦੋ ਦੋ ਬਣਾ ਕੇ। ਦੁਬਿਧਾ ਇਹਨੂੰ ਕਹਿੰਦੇ ਆ, ਇਹਨੂੰ ਦੁਬਿਧਾ ਕਰ ਬਹੁਤੇ ਗੱਲ। ਜਦੋਂ ਇੱਕ ਬੋਲਦਾ ਨਾ, ਦੂਜੇ ਨੂੰ ਉਸੇ ਟਾਈਮ ਹੀ ਪੰਥ ਪਾਤਸ਼ਾਹ ਬਣਾ ਦਿੰਦੇ ਆ। ਜਦੋਂ ਉਹਨੂੰ ਹੱਲਾਸ਼ੇਰੀ ਮਿਲ ਜਾਂਦੀ, ਉਹਨੂੰ ਪਤਾ ਲੱਗਦਾ ਵੀ ਹੁਣ ਮੈਨੂੰ ਇਹ ਤੋਂ ਬਾਅਦ ਜੇਲ੍ਹ ਹੋਣੀ ਹੈ, ਉਹ ਉਸੇ ਟਾਈਮ ਹੀ ਕਹਿੰਦਾ ਵੀ ਦੱਸੋ ਜੀ ਮੈਨੂੰ ਕੀ ਹੁਕਮ ਹੈ, ਨਾਗਪੁਰ ਵਾਲਿਓ ਮੈਨੂੰ ਹੁਕਮ ਕਰੋ, ਮੈਂ ਤੁਹਾਡੀ ਆਗਿਆ 'ਚ ਤਿਆਰ ਹਾਂ, ਜੋ ਹੁਕਮ ਕਰੋਗੇ। ਉਹਨਾਂ ਨੂੰ ਮੋਹਰਾ ਚਾਹੀਦਾ ਸਾਡੇ ਚੋਂ, ਜਿਹੜਾ ਮੋਹਰਾ ਉਹਨਾਂ ਨੂੰ ਵਫਾਦਾਰੀ ਨਿਭਾਉਂਦਾ ਕੰਮ ਕਰਦਾ, ਉਹਨੂੰ ਫਿਰ ਉਹ ਪੰਥ ਪਾਤਸ਼ਾਹ ਬਣਾ ਕੇ ਰੱਖਦੇ ਆ। ਐਦਾਂ ਅੱਜ ਦੇ ਪੰਥ ਪਾਤਸ਼ਾਹ ਦੀ ਲਿਸਟ ਬਣੀ ਹੋਈ ਹੈ ਸੰਗਤ ਜੀ, ਚੇਤੇ ਰੱਖਣਾ। ਇਸ ਕਰਕੇ ਉਹ ਪੰਥ ਪਾਤਸ਼ਾਹ ਜਦੋਂ ਕਿਸੇ ਨੇ ਗੁਰੂ ਕਲਗੀਧਰ ਦਾ ਰੂਪ ਧਾਰਿਆ ਉਦੋਂ ਨਹੀਂ ਬੋਲੇ, ਜਿੱਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਦੋਂ ਨਹੀਂ ਬੋਲੇ, ਜਿੱਦਾਂ ਪੰਜ ਪਿਆਰੇ ਬਦਲੇ ਅਕਾਲ ਤਖਤ ਸਾਹਿਬ ਦੇ ਉਦੋਂ ਨਹੀਂ ਬੋਲੇ, ਪੰਜ ਪ੍ਰਧਾਨੀ ਜਿੱਦਾਂ ਸੰਵਿਧਾਨ ਤੇ ਡਾਕਾ ਵੱਜਿਆ ਸਾਡੇ ਤੇ, ਜਿੱਦਾਂ ਅੱਧੀ ਰਾਤ ਨੂੰ ਜਥੇਦਾਰ ਬਣਾਤੇ ਭਾਈ ਮਹਾਰਾਜ ਦੀ ਆਗਿਆ ਤੋਂ ਬਿਨਾਂ, ਉਦੋਂ ਨਹੀਂ ਬੋਲੇ। ਜਿਹੜਾ ਬੋਲਿਆ ਕੋਈ ਮਾੜਾ ਮੋਟਾ ਉਹਦੀ ਬਾਂਹ ਮਰੋੜੀ ਹੋਈ ਹੈ। ਹੁਣ ਐਂ ਦੁਬਿਧਾ ਪਾ ਕੇ ਸਾਨੂੰ ਭਾਈ ਗਾਲਿਆ ਜਾ ਰਿਹਾ। ਇਸੇ ਤਰ੍ਹਾਂ ਹੀ ਜਿਵੇਂ ਉਹ ਗ੍ਰੰਥ ਮਹਾਨ ਕੋਸ਼ ਸਾਡੇ ਸਾਹਮਣੇ ਲਿਆਂਦਾ, ਇੰਨੀਆਂ ਗਲਤੀਆਂ ਜੀ, ਹੁਣ ਅਸੀਂ ਸੇਵਾ ਦੇ ਨਾਂ ਤੇ ਉਹਨੂੰ ਅੱਗ ਲਾਵਾਂਗੇ ਗੋਇੰਦਵਾਲ ਸਾਹਿਬ। ਇੱਕ ਦਿਨ ਸਾਥੋਂ ਐਦਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਥੋਂ ਅੱਗ ਲਵਾਉਂਦੇ ਲਵਾਉਣਗੇ। ਤੇ ਅੱਜ ਜਿੱਦੇ ਉੱਥੇ ਅਗਨ ਭੇਟ ਹੁੰਦਾ ਨਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਉਦੋਂ ਜਾ ਕੇ ਉੱਥੇ ਨੋਟ ਕਰਿਓ ਸੰਗਤ ਜੀ, ਹੋਰ ਤਾਂ ਬਹੁਤ ਥਾਵਾਂ ਤੇ ਤੁਰੇ ਫਿਰਦੇ ਆ, ਕਦੇ ਜਾ ਕੇ ਨੋਟ ਕਰਿਓ ਉੱਥੇ, ਉਦੋਂ ਜਿੰਨੇ ਉੱਥੇ ਆਉਣਗੇ ਨਾ ਸਾਰਿਆਂ ਦੇ ਚੋਲੇ ਪਾਏ ਹੁੰਦੇ ਆ, ਸਾਰਿਆਂ ਦੇ ਕਮਰ ਕਸੇ ਲਾਏ ਹੁੰਦੇ ਆ, ਸਾਰਿਆਂ ਦੇ ਵੱਡੀਆਂ ਕਿਰਪਾਨਾਂ ਪਾਈਆਂ ਹੁੰਦੀਆਂ।
ਮੈਂ ਇਹ ਗੱਲ ਨੂੰ ਦੋਵੇਂ ਮੇਰੀਆਂ ਧੀਆਂ, ਤੀਜੀ ਮੇਰੀ ਸਿੰਘਣੀ, ਚੌਥਾ ਮੈਂ ਤੇ ਪੰਜਵਾਂ ਇੱਕ ਸਾਡੇ ਨਾਲ ਇੱਥੋਂ ਪਟਿਆਲੇ ਦਾ ਸਿੰਘ, ਅਸੀਂ ਉਹ ਚੀਜ਼ ਨੂੰ ਜਾ ਕੇ ਉਸ ਜਦੋਂ ਰੌਲਾ ਪਾਇਆ, ਰੌਲਾ ਇੰਨਾ ਕੁ ਪੈ ਗਿਆ ਸੰਗਤ ਜੀ, ਮੈਨੂੰ ਐ ਸੀ ਵੀ ਹੁਣ ਜਿਹੜਾ ਹੁਣ ਸਾਰਿਆਂ ਦੇ ਸੰਗਤ ਦੇ ਵਿੱਚ ਮੈਨੂੰ ਝੂਠਾ ਕਰਤਾ ਇੱਕ ਪ੍ਰਕਾਰ ਦਾ, ਵੀ ਇਹ ਮਨੁੱਖ ਗਲਤ ਕਰ ਰਿਹਾ ਇੱਥੇ ਸੰਗਤ ਦੇ ਵਿੱਚ। ਮੈਂ ਇੱਕ ਹਾਸੀਏ ਤੇ ਆ ਗਿਆ, ਪਰ ਮਹਾਰਾਜ ਨੇ ਮੇਰੀ ਐਸੀ ਲਾਜ ਪੱਤ ਰੱਖੀ ਤੇ ਉਹਨਾਂ ਨੂੰ ਪਤਾ ਨਹੀਂ ਕੀ ਮਜਬੂਰੀ ਹੋਈ, ਕਹਿੰਦੇ ਚਲੋ ਜੀ ਤੁਹਾਨੂੰ ਅਸੀਂ ਸਰੂਪਾਂ ਦੇ ਦਰਸ਼ਨ ਕਰਾ ਦਿੰਦੇ, ਇੱਕ ਦੇ ਕਰਾਵਾਂਗੇ, ਪਰ ਮੈਂ ਚਲੋ ਇੱਕ ਦੀ ਕਰਾ ਦਿਓ, ਗੁਰੂ ਦੀ ਸਭਾ 'ਚ ਖੜੇ ਆ। ਸੰਗਤ ਜੀ, ਜਿਹੜੇ ਸਰੂਪ ਦੇ ਦਾਸ ਨੇ ਦਰਸ਼ਨ ਕੀਤੇ, ਉਹ ਸਰੂਪ ਦੇ ਸਾਰੇ ਅੰਗ ਇਹਦੇ ਵਾਂਗੂ ਨਵੇਂ ਸੀ, ਕਿਸੇ ਵੀ ਅੰਗ ਤੇ ਕੋਈ ਇੰਨੀ ਵੀ ਬਾਧ ਘਾਟ ਨਹੀਂ ਸੀ। ਸੰਗਤ ਜੀ, ਮੈਂ ਮਾਰ ਦੀ ਤਾਬਿਆ ਖੜਾ, ਮੈਂ ਕੋਈ ਅੰਗ ਮੁਸਿਆ ਨਹੀਂ ਸੀ ਸਿਰੇ ਤੋਂ ਲੈ ਕੇ ਸਿਰੇ ਤਾਈਂ। ਦਸ ਦਸ ਅੰਗ ਜਿਹੜੇ ਪਿੱਛੇ ਸੀ ਨਾ, ਉਹ ਵੀ ਸਾਫ਼ ਸੁੱਧ ਸੀ ਸਾਰੇ। ਤੇ ਜਦੋਂ ਮੈਂ ਰੌਲਾ, ਮੈਂ ਸੰਗਤ ਨੂੰ ਸੱਦ ਕੇ ਮੈਂ ਸੰਗਤ ਜੀ ਆਹ ਵੇਖੋ, ਆਹ ਤੁਹਾਡੇ ਸਾਹਮਣੇ, ਹੁਣ ਤਾਂ ਬੋਲ ਪੋ। ਉਹ ਜੇ ਪਹਿਲਾਂ ਤਾਂ ਮੈਨੂੰ ਤੁਸੀਂ ਕਹੀ ਗਏ ਵੀ ਇਹ ਪਤਾ ਨਹੀਂ ਕੌਣ ਹੈ, ਓਏ ਹੁਣ ਤੁਹਾਡੇ ਸਾਹਮਣੇ, ਹੁਣ ਤਾਂ ਦੱਸੋ, ਇੱਥੇ ਰੌਲਾ ਦੱਸੋ ਮਾੜਾ ਮੋਟਾ ਤੈਨੂੰ ਕੀ ਕਰੀ ਜਾਂਦੇ ਆ ਆਹ। ਮੇਰੇ ਹੱਕ 'ਚ ਫੇਰ ਵੀ ਨਹੀਂ ਕੋਈ ਬੋਲਿਆ, ਐਡੀ ਜ਼ਮੀਰ ਮਰ ਗਈ ਸਾਡੇ ਲੋਕਾਂ ਦੀ। ਉਹ ਮੇਨ ਗੁਰੂ ਗ੍ਰੰਥ ਸਾਹਿਬ ਸਾਡੀ ਜੜ, ਸਾਡਾ ਮੂਲ, ਸਾਡਾ ਸਿਧਾਂਤ, ਸਾਡਾ ਜਿਹੜਾ ਸਾਡਾ ਇਸ਼ਟ ਬਣਾਇਆ, ਉਹ ਸੱਚੇ ਪਾਤਸ਼ਾਹ ਜੀ ਨੂੰ ਅਗਨ ਭੇਟ। ਮੈਂ ਫਿਰ ਬੇਨਤੀ ਕੀਤੀ, ਮੈਂ ਕਿਹਾ ਚਲੋ ਇਉਂ ਹੈ ਵੀ ਮੈਨੂੰ ਆਹ ਸਰੂਪ ਵੀ ਮੈਨੂੰ ਹੀ ਬਖਸ਼ ਦਿਓ। ਉਹ ਕਹਿੰਦੇ ਜਿਹਦਾ ਗਲਤ ਬਹੁਤ। ਮੈਂ ਕਿਹਾ ਗਲਤ ਕੀ ਹੈ? ਸੰਗਤ ਜੀ ਉਹਨੇ ਗਲਤੀਆਂ ਦਿਖਾਈਆਂ, ਮੇਰੇ ਕੋਲ ਆਹ ਹੈਗੀ ਹੈਗੀ। ਕਹਿੰਦੇ ਜੀ ਇਹਦੇ ਚ ਆਹ ਦੇਖੋ, ਪੱਗ ਡਗ ਮਗੈ, ਇੱਥੇ ਸਿੰਘ ਬੈਠੇ ਪੁਰਾਣੇ, ਡਗ ਮਗੈ ਪਾਠ ਹੈ ਬਾਣੀ ਦਾ, ਹੁਣ ਡਗ ਮਗੇ ਲਾਮ ਨਾਲ ਹੈ, ਜਿਹੜਾ ਗਲਤ ਪਾਠ ਹੁਣ ਛਾਪਿਆ ਜਾ ਰਿਹਾ ਹੈ। ਜਿਹੜਾ ਸੁੱਧ ਪਾਠ ਹੈ ਉਹ ਇਹ ਹੈਗਾ ਪਾਸੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅੱਗੇ ਅਰਦਾਸ, ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸੇ, ਲਾਮ ਨਾਲ। ਪਰ ਉਹ ਲਾਮ ਕੱਟ ਕੇ ਸਿਹਾਰੀ ਪਾਤੀ। ਕਹਿੰਦੇ ਜੀ ਆਹ ਦੇਖੋ, ਉਹ ਉਹਨਾਂ ਨੇ ਪਾਠ ਦਿਖਾਏ ਮੈਨੂੰ, ਮੈਂ ਵੇਖੇ। ਉਹ ਮੈਂ ਕਿਹਾ ਭਲਿਓ ਲੋਕੋ, ਪਾਠ ਸੋਧੀ ਇਹ ਹੈ, ਤੁਸੀਂ ਇਉਂ ਕਰੋ ਮੈਨੂੰ ਆਹ ਸਰੂਪ ਮੈਨੂੰ ਬਖਸ਼ ਦਿਓ, ਮੈਂ ਸਿੰਘ ਲਿਆਉਣਾ ਨਗਰੋਂ, ਅਸੀਂ ਲੈ ਜਾਂਦੇ ਹਾਂ। ਕਹਿੰਦੇ ਜੀ ਅਕਾਲ ਤਖਤ ਤੋਂ ਲਿਖਾ ਕੇ ਲਿਆਓ। ਮੈਂ ਕਿਹਾ ਉਦੋਂ ਨੂੰ ਤਾਂ ਤੁਸੀਂ ਫੂਕ ਦਿਓਗੇ, ਉਹ ਤੁਸੀਂ ਤਿਆਰ ਖੜੇ ਹੋ ਜਮਾ ਵਾਂਗੂ ਸਾਰੇ ਚਾਰ ਸਪਰੇ ਸੌ ਬੰਦਾ ਇੱਥੇ ਹੋਇਆ। ਫਿਰ ਮੈਂ ਕੱਲੇ ਕੱਲੇ ਨੂੰ ਬਾਹਰ ਆ ਕੇ ਪੁੱਛਿਆ, ਮੈਂ ਕਿਹਾ ਬਾਬਾ ਗੱਲ ਸੁਣੋ, ਬਜ਼ੁਰਗ ਸੀਗੇ, ਲਾ ਕੇ ਨਾ ਕਮਰ ਕੇ ਢਿੱਲਾ ਜਿਹਾ ਇੱਕ ਗੰਢ ਜੀ ਦੇ ਕੇ ਤੇ ਕਿਰਪਾਨਾਂ ਡਾਂਗ ਵਾਂਗੂ ਸਿੱਧੀਆਂ ਫਸਾਈਆਂ ਹੋਈਆਂ, ਕਿਸੇ ਦਾ ਹੁਣ ਪਤਾ ਲੱਗ ਜਾਂਦਾ ਸੰਗਤ ਜੀ ਵੀ ਇਹ ਨਿੱਤ ਕਮਰ ਕਸਾ ਸਜਾਉਣ ਵਾਲਾ ਨਹੀਂ ਹੈ, ਇਹ ਨਿੱਤ ਕਿਰਪਾਨ ਪਾਉਣ ਵਾਲਾ ਨਹੀਂ, ਇਹ ਨਿੱਤ ਚੋਲਾ ਪਾਉਣ ਵਾਲਾ ਨਹੀਂ ਹੈ। ਜਿਹੜਾ ਨਿੱਤ ਚੋਲਾ ਨਹੀਂ ਪਾਊ, ਚੋਲਾ ਉਹਨੂੰ ਦੱਖ ਹੀ ਨਹੀਂ ਦੇਊਗਾ। ਜਿਹੜਾ ਨਿੱਤ ਕਮਰ ਕਸਾ ਕਮਰ ਕਸਾ ਤੇ ਫਬੂ ਨਹੀਂ, ਕਿਉਂਕਿ ਇਹ ਭਾਈ ਮਰਜ਼ਾਦਾ ਹੈ, ਜਿਹੜਾ ਕਮਾਊਗਾ ਉਹਦੀ ਇਹ ਸੋਭਦੀ ਹੈ। ਇਸ ਕਰਕੇ ਉਹ ਮੈਂ ਪੁੱਛਿਆ, ਘੱਟੋ ਘੱਟ ਵੀਹ ਜਣਿਆਂ ਨੂੰ ਪੁੱਛਿਆ ਮੈਂ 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 ਬਾਬਾ ਤੂੰ ਦੱਸ, ਸੱਚੀ ਗੱਲ ਦੱਸੀ ਵੀ ਰੋਜ਼ ਕਮਰ ਕਸਾ ਸਜਾਉਣਾ ਹੈ, ਰੋਜ਼ ਬਾਣਾ ਪਾਉਣਾ ਹੈ, ਰੋਜ਼ ਵੱਡੀ ਕਿਰਪਾਨ? ਕਹਿੰਦਾ ਨਹੀਂ ਜੀ, ਅੱਜ ਪਹਿਨ ਕੇ ਆਇਆ। ਮੈਂ ਕਿਉਂ ਅੱਜ ਬਈ? ਅੱਜ ਕਹਿੰਦਾ ਜੀ ਸੇਵਾ ਕਰਨੀ। ਮੈਂ ਕਾਹਦੀ ਸੇਵਾ? ਕਹਿੰਦਾ ਜੀ ਮਹਾਰਾਜ ਦੇ ਸਰੂਪਾਂ ਦੀ। ਮੈਂ ਕਿਹਾ ਏਦਾਂ ਕਹਿ ਮੂੰਹੋਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਾੜਨ ਵਾਸਤੇ ਅੱਜ ਪੰਥ ਦਾ ਬਾਣਾ ਪਾ ਕੇ ਆਏ ਆਂ। ਉਹ ਸਾਥੋਂ ਬਾਣਾ ਅੱਜ ਵੀ ਸਾਡੇ ਬਾਣਾ ਪਵਾ ਕੇ ਸਾਥੋਂ ਸਰੂਪ ਸੜਵਾਏ ਜਾਂਦੇ ਆ, ਸਾਥੋਂ ਸਾਡਾ ਬਾਣਾ ਪਵਾ ਕੇ ਸਾਥੋਂ। ਦੇਖੋ ਭਾਈ, ਕੋਈ ਨਹੀਂ ਬੋਲਣ ਵਾਲਾ ਰਿਹਾ। ਤੇ ਮੈਂ ਉੱਥੇ ਜਦੋਂ ਬਾਬਾ ਗਰਮ ਜਾ ਹੋ ਗਿਆ ਤੇ ਇੱਕ ਫਿਰ ਪਿੱਛੋਂ ਬੋਲਿਆ, ਕਹਿੰਦਾ ਚੁੱਪ ਕਰਦਾ ਕਿ ਕਰਾਈਏ ਫਿਰ? ਤੇ ਸੰਗਤ ਜੀ, ਮੇਰਾ ਵੀ ਉਸ ਟਾਈਮ ਪਾਰਾ ਚੜਿਆ ਹੋਇਆ ਸੀ। ਮੈਂ ਮੈਨੂੰ ਇਹ ਸੀ ਵੀ ਹੁਣ ਵੀ ਨਿਬੜੀ ਜਾਵੇ ਕੰਮ। ਮੈਂ ਕਿਹੜਾ ਬੋਲਿਆ ਓਏ, ਕਿਹੜਾ ਬੋਲਿਆ? ਤਾਂ ਜਿਹੜਾ ਆਇਆ ਸੀ ਦਫ਼ਤਰ ਚੋਂ, ਉਹ ਮੈਨੂੰ ਗਲਵੱਕੜੀ ਪਾ ਕੇ ਕਹਿੰਦਾ ਬਾਬਾ ਜੀ ਚੁੱਪ ਚੁੱਪ, ਇਹ ਬਾਬੇ ਬਹੁਤ ਵੱਡੀ ਸੰਪਰਦਾ ਦਾ ਨਾਂ ਲੈ ਕੇ ਇਹ ਉਹਨਾਂ ਦਾ ਸਿੰਘ ਹੈ। ਤੇ ਨਾਂ ਪਤਾ ਕਿੰਨਾ ਦਾ ਲਿਆ ਉਹਨਾਂ ਨੇ? ਹੁਣ ਸੰਗਤ ਜੀ, ਇਹ ਲੁਕਣ ਛਿਪਣ ਵਾਲੀ ਗੱਲ ਦਾ ਬਚਨ ਨਹੀਂ ਹੈ। ਨਾ ਬਾਬੇ ਅਵਤਾਰ ਸਿੰਘ ਬਿਧੀ ਚੰਦੀਆਂ ਦਾ ਲਿਆ ਉਹਨਾਂ ਨੇ। ਦੇਖੋ ਭਾਈ, ਨਾਂ ਕਿਹਨਾਂ ਦਾ ਵਰਤ ਰਹੇ ਹੈ? ਕਹਿੰਦੇ ਜੀ ਬਾਬੇ ਅਵਤਾਰ ਸਿੰਘ ਬਿਧੀ ਚੰਦੀਆਂ ਦਾ ਸਿੰਘ ਹੈ। ਮੈਂ ਗੱਲ ਸੁਣੋ ਬਾਬਾ, ਇੱਥੇ ਬਾਬਾ ਅਵਤਾਰ ਸਿੰਘ ਖੁਦ ਵੀ ਕਿਉਂ ਨਾ ਹੋਵੇ, ਗੱਲ ਗੁਰੂ ਗ੍ਰੰਥ ਸਾਹਿਬ ਦੀ ਚੱਲਦੀ ਹੈ, ਬਾਬੇ ਅਵਤਾਰ ਸਿੰਘ ਦੀ ਨਹੀਂ ਚੱਲਦੀ, ਬਾਬੇ ਬਿਧੀ ਚੰਦ ਦੀ ਗੱਲ ਨਹੀਂ ਚੱਲਦੀ ਇੱਥੇ। ਇੱਥੇ ਗੱਲ ਗੁਰੂ ਦੀ ਹੈ। ਜਿੱਥੇ ਗੁਰੂ ਦੀ ਗੱਲ ਆ, ਉੱਥੇ ਬਾਬਾ ਅਵਤਾਰ ਸਿੰਘ ਵੀ ਕਟਹਿਰੇ 'ਚ ਖੜੂਗਾ। ਗੱਲ ਗੁਰੂ ਦੀ ਹੈ ਸੰਗਤ ਜੀ, ਗੱਲ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਦੀ ਹੈ। ਪਰ ਸਾਡੀਆਂ ਸੰਪਰਦਾਵਾਂ ਜਥੇਬੰਦੀਆਂ ਦੇ ਮੂੰਹ 'ਚ ਇਹੋ ਜਿਹੀਆਂ ਘੁੰਗਣੀਆਂ ਪੈ ਗਈਆਂ, ਕੋਈ ਨਹੀਂ ਬੋਲਦਾ। ਮੈਂ ਵੱਡੀਆਂ ਵੱਡੀਆਂ ਸਟੇਜਾਂ ਤੇ, ਮੈਂ ਵੱਡੇ ਵੱਡੇ ਸਿੰਘ ਸਾਹਿਬਾਨਾਂ ਗਿਆਨੀਆਂ ਦੇ ਕੋਲ, ਜਿਹੜੇ ਆਪਣੇ ਆਪ ਨੂੰ ਪੂਰੇ ਰੱਬ ਕਹਾਉਂਦੇ ਆ, ਉਹਨਾਂ ਦੇ ਕੋਲ ਬੈਠ ਕੇ ਗੱਲਾਂ ਦੱਸੀਆਂ। ਕਹਿੰਦੇ ਸੁਲੱਖਣ ਸਿਆਂ ਤੂੰ ਆਪਦੀ ਸੇਵਾ ਕਰ ਗਿਆ, ਚੁੱਪ ਰਹਿਣ ਦਾ ਟਾਈਮ ਹੈ, ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਇਹੋ ਜਿਹੀ ਚੁੱਪ ਨਾਲੋਂ ਸਾਨੂੰ ਬਈ। ਬਾਣੀ ਕਹਿੰਦੀ ਬੋਲ ਸੁਧਰਮੜੀਆ ਮੋਨ ਕਤ ਧਾਰੀ ਰਾਮ, ਜੇ ਕੁਛ ਜਾਣਦਾ ਤਾਂ ਬੋਲ ਬਈ, ਕਾਹਤੋਂ ਗੂੰਗਾ ਬਣਿਆ? ਸੰਗਤ ਜੀ, ਅੱਜ ਜੇ ਆ ਮਾਰਾਂ ਪੈ ਰਹੀਆਂ ਨਾ ਸਾਨੂੰ, ਅਸੀਂ ਹੱਕਦਾਰ ਹਾਂ, ਅਸੀਂ ਹੱਕਦਾਰ ਹਾਂ। ਕੋਈ ਇਹਨਾਂ ਗੱਲਾਂ ਤੇ ਬੋਲਣ ਨੂੰ ਤਿਆਰ ਨਹੀਂ। ਮੈਂ ਤਾਂ ਕਹਿਣਾ ਪਾਣੀ ਵੀਹ ਕੁ ਫੁੱਟ ਕਿਉਂ, ਅੱਠ ਕੁ ਫੁੱਟ ਕਿਉਂ, ਜੇ ਅਸੀਂ ਨਹੀਂ ਨਾ ਬੋਲਣਾ, ਪਾਣੀ ਪੰਜਾਹ ਫੁੱਟ ਆਵੇ ਇੱਥੇ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਜੀ ਦੇ ਅਦਬ ਲਈ ਨਹੀਂ ਬੋਲ ਸਕਦੇ, ਸਾਨੂੰ ਜਿਉਂ ਕੇ ਪੰਜਾਬ ਚ ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ, ਜਿਹੜੇ ਪੰਜਾਬ ਦੇ ਵਿੱਚ ਸੰਗਤ ਜੀ ਕਦੇ ਪੰਜਾਬੀਆਂ ਨੇ ਇਹ ਨਹੀਂ ਬਚਨ ਸੁਣਿਆ ਸੀ ਵੀ ਆਪਣੀ ਪੋਥੀ ਜੀ ਲੈ ਜਾਓ ਚੱਕ ਕੇ, ਆਪਣੀ ਪੋਥੀ। ਇੰਨੇ ਹੀ ਕਿਹਾ ਸੀਗਾ ਜਦੋਂ ਵੱਡਾ ਛੋਟਾ ਘੱਲੂਘਾਰਾ ਹੋਇਆ, ਆਪਦੀ ਪੋਥੀ ਜੀ ਚੱਕੋ ਤੁਰੋ ਇੱਥੋਂ। ਤੇ ਇੱਕ ਸਿੰਘ ਉਸ ਟਾਈਮ ਭਾਈ ਨਬਾਹੂ ਸਿੰਘ ਸਾਹਿਤ ਇਤਿਹਾਸ ਨਾਂ ਦੱਸਦਾ, ਉਹ ਉਸ ਹਾਥੀ 'ਚ ਬੈਠੇ ਹੌਦੇ 'ਚ ਬੈਠੇ ਦਾ ਸਿਰ ਵੱਢ ਲਿਆ ਉਸ ਦਾ। ਆ ਦੁਸ਼ਟਾ, ਤੂੰ ਗੁਰੂ ਦੇ ਪੰਥ ਹੁੰਦਿਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਬਚਨ ਬੋਲੇ, ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੋਥੀ ਜੀ ਕਹੇ, ਤੈਨੂੰ ਜਿਉਣ ਦਾ ਹੱਕ ਨਹੀਂ ਦੇ ਸਕਦੇ ਅਸੀਂ, ਤੇ ਉਹਨੂੰ ਜਿਉਣ ਦਾ ਹੱਕ ਨਹੀਂ ਦਿੱਤਾ ਅਸੀਂ। ਉਦੋਂ ਬਾਅਦ ਛੋਟਾ ਘੱਲੂਘਾਰਾ ਜਿਹ 'ਚ ਦਸ ਹਜ਼ਾਰ ਸਿੰਘ ਸ਼ਹੀਦ ਹੋਇਆ ਪੰਥ ਦਾ। ਤੇ ਅਸੀਂ ਇਸ ਗੱਲ ਦੀ ਗਵਾਹੀ ਭਰਦੇ ਹਾਂ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪ੍ਰਥਾਏ ਬੋਲਿਆ ਇੱਕ ਇਹੋ ਜਿਹਾ ਅਲਫਾਜ਼ ਜਿਹੜਾ ਕਿ ਚੰਗਾ ਨਹੀਂ ਬੋਲਿਆ ਉਸਨੇ, ਅਸੀਂ ਜਰਿਆ ਨਹੀਂ, ਉਹਦੀ ਖਾਤਰ ਅਸੀਂ ਦਸ ਹਜ਼ਾਰ ਸਿੰਘ ਸ਼ਹੀਦ ਕਰਵਾ ਲਿਆ, ਦਸ ਹਜ਼ਾਰ ਸਿੰਘ ਸ਼ਹੀਦ ਕਰਾਇਆ। ਉਹ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਟੀਆ ਸ਼ਬਦ ਨਹੀਂ ਬੋਲਣ ਦੇਵਾਂਗੇ। ਦਸ ਹਜ਼ਾਰ ਕੀ ਸਾਡੀ ਸਾਰੀ ਕੌਮ ਕਿਉਂ ਨਾ ਫਾਹੇ ਲੱਗ ਜੇ। ਉਹ ਕਿਹੜਾ ਅਖਲਾਕ ਸੀ ਸਾਡਾ ਸਿੰਘਾਂ ਦਾ, ਗੁਰੂ ਕਲਗੀਧਰ ਦੀ ਫੌਜ ਦਾ, ਉਹ ਕਿਹੜੀ ਗੈਰਤ ਸੀ ਸਾਡੇ ਅੰਦਰ ਜਦੋਂ ਇੱਕ ਸ਼ਬਦ ਨਹੀਂ ਬੋਲਣ ਦਿੱਤਾ ਅਸੀਂ ਭਾਈ। ਇਹ ਸੋਚਣ ਵਾਲੀ ਗੱਲ ਹੈ ਸੰਗਤ ਜੀ, ਉਹਨਾਂ ਕੋਲੇ ਕਿਹੜਾ ਸਵੈਮਾਨ ਸੀ ਉਹ ਜਿਹੜਾ ਅੱਜ ਸਾਡੇ ਕੋਲ ਨਹੀਂ ਰਿਹਾ।